ਇਸ ਤਰ੍ਹਾਂ ਆਪਾਂ ਇਹਦੇ ਤੇ ਪੈਰ ਪੈਰ ਦੀ ਸਿਲਾਈ ਲਾਉਣੀ ਆ। ਇਸ ਤਰ੍ਹਾਂ ਨੂੰ ਫੋਲਡ ਕਰਕੇ ਇੱਥੇ ਆਪਾਂ ਸਿਲਾਈ ਲਾਉਣੀ ਸਟਾਰਟ ਕਰਾਂਗੇ ਜੀ। ਪੈਰ ਪੈਰ ਦਾ ਡਿਫਰੈਂਸ ਛੱਡ ਕੇ ਡੋਰੀ ਆਪਣੀ ਮਰਜ਼ੀ ਨਾਲ ਆਪਾਂ ਪਤਲੀ ਮੋਟੀ ਬਣਾ ਸਕਦੇ ਹਾਂ। ਪੈਰ ਪੈਰ ਦਾ ਗੈਪ ਦੇ ਕੇ ਆਪਾਂ ਸਿਲਾਈ ਲਾਉਣੀ ਆ। ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕਰ ਲਓ ਜੀ। ਇਸ ਤਰ੍ਹਾਂ ਆਪਾਂ ਸਿਲਾਈ ਲਾ ਲੈਣੀ ਆ। ਇਸ ਤਰ੍ਹਾਂ ਆਪਾਂ ਸਾਰੀਆਂ ਤੇ ਪਾਈਪਿੰਗ ਤੇ ਜਿਹੜੀ ਆਪਾਂ ਪਾਈਪਿੰਗ ਨਹੀਂ, ਸੌਰੀ, ਆਪਾਂ ਜਿਹੜੀ ਆਹ ਕੱਟੀ ਸੀਗੀ ਰੇਵ ਲੀਰ, ਇਹਦੇ ਤੇ ਪੈਰ ਪੈਰ ਦਾ ਗੈਪ ਦੇ ਕੇ ਸਿਲਾਈ ਲਾ ਲੈਣੀ। ਆਪਾਂ ਡੋਰੀ ਬਣਾਵਾਂਗੇ ਲਟਕਣ ਬਣਾਉਣ ਵਾਸਤੇ। ਆਪਾਂ ਚੌਰਸ ਗਲਾ ਬਣਾ ਕੇ ਤੇ ਲਟਕਣ ਲਾਉਣੇ ਆ। ਇੱਕ ਆਪਾਂ Neck design, ਜਿਹੜਾ ਬੈਕ ਗਲੇ ਦਾ Neck design ਆ, ਉਹ ਤਿਆਰ ਕਰਨਾ ਹੈਗਾ ਡੋਰੀ ਦੇ ਨਾਲ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਡੋਰੀ ਕਿਸ ਤਰ੍ਹਾਂ ਤਿਆਰ ਕਰਨੀ ਆ। ਡੋਰੀ ਤੇ ਲਟਕਣ ਬਣਾਉਣੀ ਆ, ਨਾਲ ਬੈਕ ਗਲਾ ਤਿਆਰ ਕਰਨਾ ਹੈ ਆਪਾਂ। ਇਸ ਤਰ੍ਹਾਂ ਜਿਹੜੀ ਆਪਣੀ ਜਿਹੜੀ ਆਪਾਂ ਤਿੰਨੇ ਜਿਹੜੀਆਂ ਆਪਣੀਆਂ ਸੀਗੀਆਂ ਰੇਵ ਲੀਰਾਂ, ਇਹਨਾਂ ਨੂੰ ਤਿਆਰ ਕਰ ਲੈਣਾ ਸਿਲਾਈ ਲਾ ਕੇ। ਹੁਣ ਆਪਾਂ ਇੱਕ ਸੂਈ ਦੇ ਵਿੱਚ ਧਾਗਾ ਪਾ ਲੈਣਾ ਹੈਗਾ। ਹਾਂਜੀ, ਇਸ ਤਰ੍ਹਾਂ ਆਪਾਂ ਰੇਵ ਲੀਰ ਤੇ ਲਾ ਕੇ ਸਿਲਾਈ ਤੇ ਇੱਕ ਆਪਾਂ ਸੂਈ ਦੇ ਵਿੱਚ ਧਾਗਾ ਪਾ ਲੈਣਾ ਗਾ ਮੋਟਾ ਕਰਕੇ। ਸਿਰੇ ਤੇ ਆਪਾਂ ਦੇ ਦੇਣੀ ਆ ਗੰਢ ਤੇ ਉਹਨੂੰ ਇਸ ਤਰ੍ਹਾਂ ਕਰ ਲੈਣਾ, ਤੋਪੇ ਲਾ ਦੇਣੇ ਆ। ਫਿਰ ਆਪਾਂ ਇਹਨੂੰ ਸੂਈ ਨੂੰ ਪੁੱਠੀ ਕਰਕੇ ਇਹਦੇ ਵਿੱਚ ਦੀ ਲੰਘਾਵਾਂਗੇ। ਇਸ ਤਰ੍ਹਾਂ ਆਪਾਂ ਤਿੰਨ ਡੋਰੀਆਂ ਤਿਆਰ ਕਰ ਲਈਆਂ ਤੇ ਹੁਣ ਆਪਾਂ Neck design ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਤਰ੍ਹਾਂ ਆਪਾਂ ਪੱਟੀਆਂ ਲੈਣੀਆਂ ਦੋ, ਇਹ ਆਪਾਂ ਲੈਣੀਆਂ ਹੈਗੀਆਂ ਸਾਢੇ ਚਾਰ ਲੈਂਥ ਤੇ ਚਾਰ ਸਾਢੇ ਚਾਰ ਹੀ ਵਿਡਥ। ਹੁਣ ਆਪਾਂ ਇਹਦੇ ਵਿੱਚ ਆਹ ਵਾਲੀ ਡੋਰੀਆਂ ਜਿਹੜੀਆਂ ਆਪਾਂ ਬਣਾਈਆਂ ਸੀਗੀਆਂ ਉਹ ਪਾ ਕੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਰੱਖ ਕੇ ਇਹਨੂੰ ਇੱਥੇ ਆਪਾਂ ਸਿਲਾਈ ਲਾਉਣੀ ਸਟਾਰਟ ਕਰਾਂਗੇ। ਇਸ ਤਰ੍ਹਾਂ ਆਪਾਂ ਆਹ ਦੋ ਵਾਲੀਆਂ ਪੱਟੀਆਂ ਲਵਾਂਗੇ, ਇੱਕ ਕਮੀਜ਼ ਨਾਲ ਦੀ, ਇੱਕ ਸਲਵਾਰ ਨਾਲ ਦੀ। ਇਹਨੂੰ ਇਸ ਤਰ੍ਹਾਂ ਰੱਖਾਂਗੇ, ਇਹਨੂੰ ਵੀ ਇਸ ਤਰ੍ਹਾਂ ਰੱਖਾਂਗੇ। ਇਸ ਤਰ੍ਹਾਂ ਰੱਖ ਕੇ ਇਹਦੇ ਇੱਥੇ ਇੱਥੇ ਸਿਲਾਈ ਲਾਵਾਂਗੇ।
ਇਹ ਬਣ ਗਿਆ ਆਪਣਾ ਬੈਕ ਸਾਈਡ ਦਾ ਲਟਕਣ ਜੀ। ਹੁਣ ਆਪਾਂ ਇਹਨੂੰ ਪਿਛਲੇ ਗਲੇ ਤੇ ਅਟੈਚ ਕਰਾਂਗੇ। ਇੱਕ ਬਣ ਗਿਆ, ਹੁਣ ਆਪਾਂ ਦੂਸਰਾ ਵੀ ਇਸੇ ਤਰ੍ਹਾਂ ਹੀ ਬਣਾਵਾਂਗੇ। ਹਾਂਜੀ, ਹੁਣ ਆਪਾਂ ਜਿਹੜਾ ਬੈਕ ਗਲਾ ਬਣਾਉਣਾ ਆਏਗਾ ਡਿਜ਼ਾਈਨ ਵਾਲਾ, ਬੈਕ ਗਲੇ ਤੇ ਆਪਾਂ ਲਾਵਾਂਗੇ ਚੌਰਸ ਚੌਰਸ ਗਲਾ। ਇਸ ਲਈ ਆਪਾਂ ਇਹਦਾ ਸੈਂਟਰ ਕਰਕੇ ਇੱਥੇ ਰੱਖ ਲੈਣਾ ਹੈ ਤੇ ਇੱਥੇ ਆਪਾਂ ਲਟਕਣ ਡੋਰੀ ਲਾਵਾਂਗੇ। ਠੀਕ ਹੈ ਜੀ, ਆਪਾਂ ਇੱਥੋਂ ਹੀ ਅਟੈਚ ਕਰ ਦਾਂਗੇ ਇਹਦੇ ਵਿੱਚ। ਇਹ ਆਪਣੀ ਮਰਜ਼ੀ ਹੈ ਵੀ ਆਪਾਂ ਕਿੰਨੀ ਕੁ ਵੀ ਡੋਰੀ ਹੈ ਜਿਹੜੀ ਕਿੱਡੀ ਕੁ ਪਾਉਣੀ ਆ। ਹਾਂਜੀ, ਆਪਾਂ ਇਸ ਤਰ੍ਹਾਂ ਜਿਹੜਾ ਗਲਾ ਸੀ ਉਹ ਲਾ ਲਿਆ, ਇਹ ਸੈਂਟਰ ਵਾਲੀ ਨਿਸ਼ਾਨੀ ਲਾ ਲਈ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਡਿਜ਼ਾਈਨ ਵਾਲਾ ਗਲਾ ਬਣਾਉਣਾ ਹੈਗਾ, ਇਹਦੇ ਵਿੱਚ ਜਿਹੜੇ ਆਪਣੇ ਆ ਲਟਕਣ ਬਣਾਏ ਆ ਉਹ ਲਾਉਣੇ ਆਪਾਂ। ਲਟਕਣ ਵਾਲੀ ਡੋਰੀ ਇੱਥੇ ਆਪਾਂ ਲਾਵਾਂਗੇ, ਇੱਥੋਂ ਹੀ ਆਪਾਂ ਅਟੈਚ ਕਰ ਦਾਂਗੇ। ਠੀਕ ਹੈ ਜੀ, ਆਪਣੀ ਸਿਲਾਈ ਦੇ ਨਾਲ ਹੀ।
ਇੱਥੋਂ ਆਪਾਂ ਡਿਫਰੈਂਸ ਛੱਡਿਆ ਢਾਈ ਢਾਈ ਇੰਚ ਦਾ ਜੀ, ਇੱਧਰੋਂ ਵੀ ਢਾਈ ਦਾ ਤੇ ਇੱਧਰੋਂ ਵੀ ਢਾਈ ਦਾ, ਢਾਈ ਢਾਈ ਇੰਚ ਦਾ ਡਿਫਰੈਂਸ ਛੱਡ ਕੇ ਤੇ ਆਪਾਂ ਸਿਲਾਈ ਲਾਉਣੀ ਸਟਾਰਟ ਕਰਤੀ ਆ। ਨਾਲੇ ਆਪਣੇ ਲਟਕਣ ਅਟੈਚ ਹੋ ਜਾਣਗੇ, ਨਾਲੇ ਆਪਣਾ Neck design ਬਣ ਜੂਗਾ ਤੇ ਨਾਲੇ ਆਪਣਾ ਨੈਕ ਬਣ ਜੂਗਾ ਜੀ। ਇਸ ਤਰ੍ਹਾਂ ਆਪਾਂ ਜਿਹੜਾ ਆਪਣਾ ਦੂਸਰਾ ਆਏਗਾ ਉਹ ਵੀ ਆਪਾਂ ਹੁਣ ਜਿਹੜਾ ਇੱਥੇ ਢਾਈ ਇੰਚ ਤੇ ਲਾਈ ਵੀ ਆਪਣੀ ਨਿਸ਼ਾਨੀ ਨੀਚੇ ਨੂੰ, ਉਹਦੇ ਵਿੱਚ ਅਟੈਚ ਕਰ ਦਾਂਗੇ ਸਿਲਾਈ ਦੇ ਨਾਲ, ਨਾਲੇ ਆਪਣੇ ਲਟਕਣ ਅਟੈਚ ਹੋ ਜਾਣਗੇ ਤੇ ਨਾਲੇ ਆਪਣੀ ਸਿਲਾਈ ਹੋ ਜਾਊਗੀ। ਇੱਕ ਸਿਲਾਈ ਦੇ ਨਾਲ ਆਪਣੇ ਦੋ ਕੰਮ ਹੋ ਜਾਣਗੇ। ਹੁਣ ਆਪਾਂ ਇਹਨੂੰ ਜਿਹੜਾ ਮਾਰਜਨ ਹੈ ਇਹਨੂੰ ਕੱਟ ਕੇ ਕੋਨਿਆਂ ਤੇ ਟੱਕ ਲਾ ਦੇਣੇ ਆ। ਹੁਣ ਆਪਾਂ ਤਰਪਾਈ ਵਾਸਤੇ ਸਿਲਾਈ ਲਾ ਦਾਂਗੇ। ਹਾਂਜੀ, ਆਪਣਾ ਇਸ ਸਿਲਾਈ ਦੇ ਨਾਲ ਕੰਪਲੀਟ ਹੋ ਗਿਆ Neck design ਸੂਟ ਦਾ ਬੈਕ ਗਲਾ ਆਪਾਂ ਇਸ ਤਰ੍ਹਾਂ ਬਣਾ ਲਿਆ ਜੀ। ਇਸ ਤਰ੍ਹਾਂ ਆਹ ਵਾਲੇ ਲਟਕਣ ਲਗਾ ਕੇ ਇਹ ਵਾਲਾ ਹੋ ਗਿਆ ਆਪਣਾ ਬੈਕ ਗਲਾ। ਠੀਕ ਹੈ ਜੀ। ਤੁਹਾਨੂੰ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰ ਲਓ ਜੀ। ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜਾਇਓ ਜੀ। ਇਹ ਹੋ ਗਿਆ ਆਪਣਾ ਬੈਕ ਨੈਕ ਰੈਡੀ। ਆਪਾਂ ਆਹ ਵਾਲੇ ਲਟਕਣ ਲਾ ਕੇ ਬੈਕ ਤੇ ਬੈਕ ਨੈਕ ਰੈਡੀ ਕੀਤਾ ਹੈ।